ਖਬਰ ਪੜਤਾਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ Singh ਜੱਟਪੁਰੀ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਹਨ ਸੀਨੀਅਰ ਜਰਨਲਿਸਟ ਸੁਰਿੰਦਰ ਡੱਲਾ ਜੀ। ਡੱਲਾ ਜੀ, ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੱਟਪੁਰੀ ਸਾਹਿਬ, ਮੌਕਾ ਦਿੱਤਾ ਤੁਸੀਂ।
ਡੱਲਾ ਜੀ, ਆਪਾਂ Punjab ਦੇ ਵਿੱਚ ਸਿਆਸੀ ਹਾਲਾਤਾਂ ਬਾਰੇ ਥੋੜੀ ਅੱਜ ਗੱਲ ਕਰਾਂਗੇ। ਮੇਨ ਪਹਿਲਾਂ ਸਭ ਤੋਂ ਬੀਜੇਪੀ ਦੀ, ਭਾਰਤੀ ਜਨਤਾ ਪਾਰਟੀ, ਜਦਕਿ ਸਾਰੀਆਂ ਜਿਹੜੀਆਂ ਸਿਆਸੀ ਧਿਰਾਂ ਨੇ ਪ੍ਰਮੁੱਖ, ਕਾਂਗਰਸ ਵੀ, ਅਕਾਲੀ ਦਲ ਵੀ, ਜਿਹੜੀਆਂ ਉਹਨਾਂ ਨੇ ਸੀਟਾਂ ਲਗਭਗ ਅੱਧੀ ਦਰਜਨ ਤੋਂ ਵਧੇਰੇ ਜਿਹੜੀਆਂ ਹੈਗੀਆਂ Punjab ਦੇ ਵਿੱਚ ਐਲਾਨ ਦਿੱਤੀਆਂ ਨੇ, ਪਰ ਬੀਜੇਪੀ ਨੇ ਇੱਕ ਵੀ ਸੀਟ ਨਹੀਂ ਐਲਾਨੀ। ਅੱਜ ਇੱਕ ਬਾਰੇ ਇਹਦੇ ਬਾਰੇ ਵਿਚਾਰ ਆਪਣਾ ਦੱਸਿਓ ਤੇ ਨਾਲ ਹੀ ਅੱਜ ਬੀਜੇਪੀ ਦੇ ਜਿਹੜਾ ਪ੍ਰਧਾਨ Punjab ਦਾ ਸ਼ਵੇਤ ਮਾਲਕ, ਉਹਨਾਂ ਦੀ ਅੰਮ੍ਰਿਤਸਰ ਵਿਖੇ ਮੀਟਿੰਗ ਸੀ। ਉਹ ਉੱਥੇ ਜਿਹੜੇ ਤਾਜ਼ਾ ਤਾਜ਼ਾ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਆਮ ਆਦਮੀ ਦੇ ਮੈਂਬਰ ਪਾਰਲੀਮੈਂਟ ਹਰਿੰਦਰ Singh ਖਾਲਸਾ ਜੀ, ਨਾਰਵੇ ਜਿਹੜੇ ਜਿਹਨਾਂ ਨੂੰ ਕਹਿੰਦੇ ਨੇ, ਉਹਨਾਂ ਦੀ ਅੱਜ ਹਾਜ਼ਰੀ ਜਿਹੜੀ ਬੜੀ ਪ੍ਰਭਾਵਸ਼ਾਲੀ ਉੱਥੇ ਹਾਜ਼ਰੀ ਸੀ। ਉਹ ਮੇਨ ਉਹਨਾਂ ਨੂੰ ਮੂਹਰੇ ਰੱਖ ਕੇ ਜਿਹੜੀ ਮੀਟਿੰਗ ਕੀਤੀ ਗਈ, ਉਹ ਸਭ ਤੋਂ ਅੱਗੇ ਸੀ। ਇੰਜ ਲੱਗਦਾ ਸੀ ਜਿਵੇਂ ਸ਼ਾਇਦ ਉਹਨਾਂ ਨੂੰ ਹੀ ਅੰਮ੍ਰਿਤਸਰ ਦੇ ਤੋਂ ਇਲੈਕਸ਼ਨ ਲੜਾਉਣੀ ਹੋਵੇ, ਕਿਉਂਕਿ ਸ਼ਵੇਤ ਮਾਲਕ ਨੇ ਅੱਜ ਸਾਫ਼ ਵੀ ਕਰ ਦਿੱਤਾ ਵੀ ਅਸੀਂ ਕਿਸੇ ਸੈਲੀਬ੍ਰਿਟੀ ਨੂੰ ਨਹੀਂ, ਕਿਸੇ ਫਿਲਮੀ ਐਕਟਰ ਨੂੰ ਨਹੀਂ ਅਸੀਂ ਅੰਮ੍ਰਿਤਸਰ ਤੋਂ ਚੋਣ ਲੜਾਵਾਂਗੇ। ਇਹਦੇ ਬਾਰੇ ਪਲੀਜ਼ ਸਾਡੇ ਦਰਸ਼ਕਾਂ ਨੂੰ
ਦੇਖੋ, ਜਿਸ ਦਿਨ ਹਰਿੰਦਰ Singh ਖਾਲਸਾ, ਜਿਹੜਾ ਕਿ ਬਾਗੀ ਸੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨਾਲ ਨਾਰਾਜ਼ ਰਿਹਾ ਹਰਿੰਦਰ Singh ਖਾਲਸਾ, ਉਹ ਜਦੋਂ ਨਾਰਾਜ਼ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ ਹਰਿੰਦਰ Singh ਖਾਲਸਾ ਜਾਂ ਤਾਂ ਅਕਾਲੀ ਦਲ 'ਚ ਜਾਣਗੇ ਜਾਂ ਕਿਸੇ ਹੋਰ ਪਾਰਟੀ ਦਾ ਰੁਖ ਕਰਨਗੇ। ਕਾਂਗਰਸ ਨਾਲ ਜਾਣਾ ਤਾਂ ਉਹਨਾਂ ਦਾ ਸੰਭਵ ਨਹੀਂ ਸੀ, ਕਿਉਂਕਿ 84 ਦੀ ਘਟਨਾ ਜਦੋਂ ਵਾਪਰੀ ਸੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਾਂਦਾ ਕਿ ਉਹਨਾਂ ਨੇ ਵੀ ਆਪਣੇ ਰਾਜਦੂਤ ਦੇ ਅਹੁਦੇ ਤੋਂ, ਅੰਬੈਸਡਰ ਸਨ ਨਾਰਵੇ 'ਚ, ਸੋ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਸੋ ਇਹ ਗੱਲ ਬੀਜੇਪੀ ਨੂੰ ਵੀ ਪ੍ਰਭਾਵਿਤ ਕਰਦੀ ਹੈ ਔਰ ਬੀਜੇਪੀ ਦੇ ਏਜੰਡੇ ਤੇ ਵੀ ਹੈ, ਕਿਉਂਕਿ ਜਦੋਂ ਦੀ ਸੱਜਣ ਕੁਮਾਰ ਨੂੰ ਸਜ਼ਾ ਹੋਈ ਹੈ, ਬੀਜੇਪੀ ਇਸ ਲਾਈਨ ਤੇ ਕੰਮ ਕਰ ਰਹੀ ਹੈ ਕਿ ਅਸੀਂ ਸੱਜਣ ਕੁਮਾਰ ਨੂੰ ਜਿਹੜਾ ਸਜ਼ਾ ਦੇਣ ਦਾ ਕ੍ਰੈਡਿਟ ਹੈ ਉਹ ਮੋਦੀ ਸਾਹਿਬ ਨੂੰ ਦਈਏ। ਬੀਜੇਪੀ ਦੇ ਸਾਰੇ ਲੀਡਰ ਮੋਦੀ ਕਰਕੇ ਹੀ ਕਹਿੰਦੇ ਨੇ ਸਜ਼ਾ ਹੋਈ ਹੈ, ਹਾਲਾਂਕਿ ਸਜ਼ਾ ਅਦਾਲਤੀ ਪ੍ਰਕਿਰਿਆ ਦੇ ਵਿੱਚ ਹੋਈ ਹੈ। ਔਰ ਸਿੱਟ ਜਿਹੜੀ ਇਹ ਕਹਿ ਰਹੇ ਨੇ ਕਿ ਇਹ ਸਿੱਟ ਵੀ ਮੋਦੀ ਸਾਹਿਬ ਨੇ ਬਣਾਈ ਹੈ, ਉਹਦੇ ਕਰਕੇ ਸਜ਼ਾ ਹੋਈ ਹੈ, ਜਦਕਿ ਬਹੁਤ ਸਾਰੇ ਲੋਕ ਇਹ ਵੀ ਦੱਸਦੇ ਨੇ ਕਿ ਸਿੱਟ ਦਾ ਇਸ ਸਜ਼ਾ ਦੇ ਨਾਲ ਜ਼ਿਆਦਾ ਸੰਬੰਧ ਨਹੀਂ ਹੈ, ਇਹ ਸਜ਼ਾ ਹੋਣੀ ਹੋਣੀ ਸੀ ਕਿਉਂਕਿ ਅਦਾਲਤੀ ਕਾਰਵਾਈ ਹੈ ਜਿਹੜੀ ਬੜੀ ਤੇਜ਼ੀ ਨਾਲ ਇਹਦੇ ਤੇ ਹੁਣ ਸ਼ੁਰੂ ਹੋ ਗਈ ਸੀ। ਦੂਜੀ ਗੱਲ, ਹਰਿੰਦਰ ਖਾਲਸਾ ਮਾਫਕ ਹੈ ਭਾਜਪਾ ਨੂੰ, ਕਿਉਂਕਿ ਭਾਜਪਾ ਕੋਲੇ Punjab 'ਚ ਕੋਈ ਵੀ ਵੱਡਾ ਸਿੱਖ ਚਿਹਰਾ ਨਹੀਂ ਹੈ। ਇੱਕੋ Navjot Singh Sidhu ਸੀ ਉਹਨਾਂ ਕੋਲੇ, ਜਿਹੜਾ ਚਾਰ ਵਾਰ ਐਮਪੀ ਰਿਹਾ, ਵਾਜਪਾਈ ਸਾਹਿਬ ਉਹਨੂੰ ਲੈ ਕੇ ਆਏ ਸੀ, ਕਿਉਂਕਿ ਬੀਜੇਪੀ ਆਪਣੇ ਦਮ ਤੇ ਅੱਗੇ ਵਧਣਾ ਚਾਹੁੰਦੀ ਹੈ Punjab 'ਚ। ਸਿਮਰਜੀਤ Bains ਨਾਲ ਵੀ ਬੀਜੇਪੀ ਦੀਆਂ ਬੈਠਕਾਂ ਹੋਈਆਂ ਨੇ, ਹਾਲਾਂਕਿ ਨਾ ਸਿਮਰਜੀਤ Bains ਮੰਨਦਾ, ਨਾ ਭਾਜਪਾ ਮੰਨਦੀ ਹੈ।
ਪਰ ਸਿਮਰਜੀਤ Bains ਇਸ ਗੱਲ ਤੇ ਅੜਿਆ ਰਿਹਾ ਕਿ ਮੈਂ ਪਾਰਟੀ ਦਾ ਗੱਠਜੋੜ ਕਰੂੰਗਾ, ਮੈਂ ਬੀਜੇਪੀ 'ਚ ਨਹੀਂ ਆਉਣਾ, ਕਿਉਂਕਿ ਸਿਮਰਜੀਤ Bains ਨੂੰ ਪਤਾ ਸੀ ਵੀ ਜੇ ਮੈਂ ਬੀਜੇਪੀ 'ਚ ਚੱਲ ਗਿਆ ਤੇ ਮੇਰਾ ਜਿੰਨਾ ਐਨਆਰਆਈ ਵੋਟ ਬੈਂਕ ਹੈ ਉਹਨੂੰ ਪਹਿਲੇ ਦਿਨ ਖੋਰਾ ਲੱਗ ਜਾਣਾ ਵੱਡੇ ਪੱਧਰ ਤੇ। ਸਿਮਰਜੀਤ Bains ਇਹੀ ਕਹਿੰਦਾ ਰਿਹਾ ਕਿ ਮੈਂ ਗੱਠਜੋੜ ਕਰ ਸਕਦੇ ਹਾਂ, ਮੈਂ ਆਪਣੀ ਪਾਰਟੀ 'ਚ ਰਹੂੰਗਾ, ਕਿਉਂਕਿ ਜਦੋਂ ਪ੍ਰਧਾਨਗੀ, ਜਦੋਂ ਰਾਸ਼ਟਰਪਤੀ ਦੀ ਚੋਣ ਸੀ ਤੇ ਸਿਮਰਜੀਤ Bains ਨੇ ਖੁੱਲ੍ਹ ਕੇ ਬੀਜੇਪੀ ਨੂੰ ਵੋਟ ਪਾਈ ਸੀ ਤੇ ਉਦੋਂ ਦਾ ਬੀਜੇਪੀ ਦਾ ਪ੍ਰਧਾਨ ਵਿਜੇ ਸਾਂਪਲਾ ਸਿਮਰਜੀਤ Bains ਦੇ ਘਰੇ ਗਿਆ ਸੀ ਕਿ ਸਾਨੂੰ ਵੋਟ ਪਾਓ, ਤੇ ਉਦੋਂ ਹੀ ਇਹ ਗੱਲਾਂ ਸੰਕੇਤਕ ਰੂਪ ਚ ਆਉਣ ਲੱਗੀਆਂ ਸੀ, ਕਿਉਂਕਿ ਬੀਜੇਪੀ ਕੋਲੇ ਲੁਧਿਆਣੇ 'ਚ ਵੱਡਾ ਕੈਂਡੀਡੇਟ ਨਹੀਂ, ਪੂਰੇ Punjab ਦਾ ਕੋਈ ਵੱਡਾ ਚਿਹਰਾ ਨਹੀਂ ਬੀਜੇਪੀ ਕੋਲੇ ਸਿੱਖ ਲੀਡਰ। ਇਸ ਕਰਕੇ ਉਹਨਾਂ ਨੇ ਪਹਿਲਾਂ ਸਿਮਰਜੀਤ Bains ਨਾਲ ਵੀ ਜਿਹੜੀ ਹੈ ਉਹ ਗੱਲਬਾਤ ਮਾੜੀ ਜਿਹੀ ਤੁਰੀ। ਹਾਲਾਂਕਿ ਮੰਨਦੀ ਕੋਈ ਪਾਰਟੀ ਨਹੀਂ, ਨਾ ਬੀਜੇਪੀ ਵਾਲੇ ਮੰਨਦੇ ਨਾ Simar Bains ਮੰਨਦੇ ਆ, ਪਰ ਮੀਟਿੰਗ ਕਿਤੇ ਨਾ ਕਿਤੇ ਇਹਨਾਂ ਦੀ ਹੋਈ ਹੈ। ਦੂਜਾ, ਅੰਮ੍ਰਿਤਸਰ ਦੇ ਵਿੱਚ ਹੁਣ Navjot Sidhu ਦੇ ਜਾਣ ਤੋਂ ਬਾਅਦ ਖਲਾ ਪੈਦਾ ਹੋ ਗਿਆ। ਭਾਜਪਾ 'ਚ ਕੋਈ ਵੀ ਇਸ ਕੱਦ ਦਾ Punjab 'ਚ ਲੀਡਰ ਨਹੀਂ ਹੈ, ਸਿੱਖ ਚਿਹਰਾ, ਜਿਹਨੂੰ ਭਾਜਪਾ ਉਭਾਰੇ। ਸੋ ਫਿਰ ਵਾਰੀ ਆ ਗਈ ਹਰਿੰਦਰ ਖਾਲਸਾ, ਕਿਉਂਕਿ ਆਪ ਤੋਂ ਮੁਅੱਤਲ ਸੀ, ਰਾਜ ਸਭਾ ਦੇ ਲੋਕ ਸਭਾ ਦੇ ਮੈਂਬਰ ਸੀ ਔਰ ਪਹਿਲਾਂ ਵੀ ਇੱਕ ਵਾਰੀ ਲੋਕ ਸਭਾ ਦੇ ਮੈਂਬਰ ਉਹ ਬਠਿੰਡੇ ਤੋਂ ਰਹੇ ਆ ਅਕਾਲੀ ਦਲ ਵੱਲੋਂ। ਅਕਾਲੀ ਦਲ ਉਹਨਾਂ ਨੂੰ ਛੱਡਿਆਂ ਨੂੰ ਬਹੁਤ ਸਮਾਂ ਹੋ ਗਿਆ। ਸੋ ਭਾਜਪਾ ਨੂੰ ਲੱਗਿਆ ਕਿ ਇੱਕ ਤਾਂ ਆਪ ਦਾ ਐਮਪੀ ਹੈ, ਆਪ ਦਾ ਐਮਪੀ ਲੈਣ ਨੂੰ ਬੀਜੇਪੀ ਵਾਲੇ ਵੈਸੇ ਹੀ ਕਾਹਲੇ ਰਹਿੰਦੇ ਆ। ਵੈਸੇ ਅੱਜ ਕੱਲ੍ਹ ਤਾਂ ਸੀਜ਼ਨ ਹੈ, ਅੱਜ ਕੱਲ੍ਹ ਤਾਂ ਉਹ ਹਰ ਵੱਡੇ ਛੋਟੇ ਲੀਡਰ ਨੂੰ ਪਾਰਟੀ 'ਚ ਲੈ ਲੈਂਦੇ ਆ, ਸਾਰੀਆਂ ਪਾਰਟੀਆਂ ਲੈ ਲੈਂਦੀਆਂ ਇਹਨਾਂ ਦਿਨਾਂ 'ਚ ਤਾਂ, ਭਾਵੇਂ ਚੰਦਾ ਦੇ ਦਿਓ ਤੇ ਭਾਵੇਂ ਕੋਈ ਵਿਅਕਤੀ ਦੇ ਦਿਓ। ਇਸ ਕਰਕੇ ਹਰਿੰਦਰ ਖਾਲਸਾ ਕਿਉਂਕਿ ਦੋ ਵਾਰ ਦਾ ਐਮਪੀ ਬਣ ਗਿਆ, ਸੋ ਬੀਜੇਪੀ ਨੂੰ ਲੱਗਿਆ ਕਿ ਹਰਿੰਦਰ ਖਾਲਸਾ ਚਿਹਰਾ ਬਣ ਸਕਦਾ ਹੈ। ਅੰਮ੍ਰਿਤਸਰ ਬਾਰੇ ਹਰਿੰਦਰ ਖਾਲਸਾ ਦਾ ਨਾਮ ਵਿਚਾਰਿਆ ਜਾ ਰਿਹਾ ਹੈ, ਕਿਉਂਕਿ ਅਰੁਣ ਜੇਤਲੀ ਦੇ ਨਾਲ ਵੀ ਨੇੜਤਾ ਹੈ ਹਰਿੰਦਰ ਖਾਲਸਾ ਦੀ, ਔਰ ਹਰਿੰਦਰ ਖਾਲਸਾ ਜਿੰਨੀ ਦੇਰ ਲੋਕ ਸਭਾ ਦੇ ਮੈਂਬਰ ਰਹੇ ਨੇ, ਕਿਤੇ ਨਾ ਕਿਤੇ ਭਾਜਪਾ ਦੇ ਨਾਲ ਕਈ ਮਾਮਲਿਆਂ ਦੇ ਵਿੱਚ ਉਹਨਾਂ ਦਾ ਸੁਰ ਮਿਲਦਾ ਵੀ ਰਿਹਾ। ਔਰ ਹਰਿੰਦਰ ਖਾਲਸਾ Bhagwant Mann ਦੇ ਵੀ ਖਿਲਾਫ ਸੀ ਔਰ Bhagwant Mann ਮੋਦੀ ਸਾਹਿਬ ਦੇ ਖਿਲਾਫ ਸੀ। ਇਸ ਕਰਕੇ ਕਹਿੰਦੇ ਨੇ ਦੁਸ਼ਮਣ ਦਾ ਦੁਸ਼ਮਣ ਦੋਸਤ। ਸੋ ਇੱਥੇ ਕਿਉਂਕਿ ਮੋਦੀ ਸਾਹਿਬ ਔਰ ਭਾਜਪਾ Bhagwant Mann ਦੀ ਦੁਸ਼ਮਣ ਸੀ, ਇਸ ਕਰਕੇ ਹਰਿੰਦਰ ਖਾਲਸਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੀਜੇਪੀ ਨਾਲ ਸਾਂਝ ਹਰਿੰਦਰ ਖਾਲਸਾ ਦੀ ਬਣ ਗਈ ਸੀ ਪਿਛਲੇ ਸਮੇਂ ਤੋਂ, ਤਾਂ ਹੀ ਉਹ ਉਧਰਲੇ ਪਾਸੇ ਗਏ ਤੇ ਭਾਜਪਾ ਨੂੰ ਹਰਿੰਦਰ ਖਾਲਸਾ ਮਾਫਕ ਹੈ। ਕੋਈ ਸੰਭਾਵਨਾ ਨਹੀਂ, ਵੱਡੀ ਗੱਲ ਨਹੀਂ ਕਿ ਹਰਿੰਦਰ ਖਾਲਸਾ ਨੂੰ ਉਹ ਅੰਮ੍ਰਿਤਸਰ ਤੋਂ ਚੋਣ ਲੜਾ ਦੇਣ, ਕਿਉਂਕਿ ਇੱਕ ਤਾਂ 84 ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਸੀ, ਇੱਕ ਸਿੱਖ ਚਿਹਰਾ ਨੇ, ਆਮ ਆਦਮੀ ਪਾਰਟੀ ਤੋਂ ਆਏ ਨੇ, ਔਰ ਭਾਜਪਾ 'ਚ ਇਹ ਪ੍ਰਭਾਵ ਵੀ ਹੈ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਜੇ ਵਿਅਕਤੀ ਐਮਪੀ ਬਣ ਸਕਦਾ ਹੈ ਰਿਜ਼ਰਵ ਸੀਟ ਤੋਂ, ਤੇ ਫਿਰ ਅੰਮ੍ਰਿਤਸਰ ਤੋਂ ਵੀ ਬਣ ਸਕਦਾ ਹੈ, ਜਿਹੜੀ ਦਰਬਾਰ ਸਾਹਿਬ ਦੀ ਧਰਤੀ ਹੈ। ਇਹ ਭਾਜਪਾ ਦੀ ਸੋਚ ਹੋ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਅੱਜ ਵੀ ਅੰਮ੍ਰਿਤਸਰ ਦੇ ਸਮਾਗਮ 'ਚੋਂ ਬੜੀ ਸ਼ਿੱਦਤ ਨਾਲ, ਪ੍ਰਮੁੱਖਤਾ ਦੇ ਨਾਲ ਦਿਖੇ। ਹਾਲਾਂਕਿ ਉਹਨਾਂ ਨੂੰ ਮੂਹਰੇ ਤਾਂ ਨਹੀਂ ਰੱਖਿਆ ਗਿਆ ਸਮਾਗਮ 'ਚ ਪੂਰੇ, ਪਰ ਸ਼ਵੇਤ ਮਲਿਕ ਦੇ ਨਾਲ ਸੋਫੇ ਤੇ ਕੁਰਸੀ ਤੇ ਬਕਾਇਦਾ ਉਹਨਾਂ ਨੂੰ ਅੱਜ ਬਿਠਾਇਆ ਗਿਆ, ਉਹਨਾਂ ਦਾ ਮਾਨ ਸਤਿਕਾਰ ਸਾਨੂੰ ਨਜ਼ਰ ਆਇਆ। ਔਰ ਜਦੋਂ ਸਾਂਝੇ ਤੌਰ ਤੇ ਸਾਰਿਆਂ ਦੇ ਫੁੱਲ ਪਾਇਆ ਗਲ 'ਚ, ਆਪਾਂ ਤਸਵੀਰ ਵੀ ਦਿਖਾ ਦਿੰਦੇ ਆ, ਦੇਖੋ ਸਾਰਿਆਂ ਦੇ ਫੁੱਲ ਪੈ ਰਿਹਾ ਤੇ ਫੁੱਲ 'ਚ ਇੱਕ ਗਰਦਨ ਖਾਲਸਾ ਸਾਹਿਬ ਨੇ ਵੀ ਆਪਣੀ ਕੱਢੀ ਹੋਈ ਹੈ। ਸੋ ਫੁੱਲ 'ਚ ਪੂਰੀ ਤਰ੍ਹਾਂ ਨਾਲ ਰਮ ਗਏ ਨੇ, ਰਮ ਗਏ ਨੇ ਖਾਲਸਾ ਸਾਹਿਬ ਵੀ ਭਾਜਪਾ ਦੇ ਫੁੱਲ 'ਚ। ਸੋ ਚਲੋ ਚੰਗੀ ਗੱਲ ਹੈ, ਫੁੱਲ ਪਵਿੱਤਰ ਚੀਜ਼ ਹੁੰਦੀ ਹੈ।
ਭਾਜਪਾ ਦਾ ਫੁੱਲ ਵੀ ਚਲੋ ਪਵਿੱਤਰ ਚੀਜ਼ ਹੀ ਹੈ, ਮੈਂ ਫੁੱਲ ਦੇ ਉੱਤੇ ਕਿਸੇ ਤਰ੍ਹਾਂ ਦੀ ਮੈਂ ਟਿੱਪਣੀ ਨਹੀਂ ਕਰਦਾ, ਸੋਚ ਵੱਖਰੀ ਹੋ ਸਕਦੀ ਹੈ ਰਾਜਨੀਤਿਕ ਤੌਰ ਤੇ। ਸੋ ਦਾਅਵੇਦਾਰ ਹੈਗੇ ਨੇ, ਹਰਿੰਦਰ ਖਾਲਸਾ ਵੀ ਅੰਮ੍ਰਿਤਸਰ ਤੋਂ ਦਾਅਵੇਦਾਰ ਨੇ, ਕਿਉਂਕਿ ਪੁਰੀ ਸਾਹਿਬ ਨੂੰ ਲੜਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਜਿਹੜੇ ਸਾਬਕਾ ਹੁਣ ਕੇਂਦਰੀ ਮੰਤਰੀ ਵੀ ਨੇ ਤੇ ਸਾਬਕਾ ਅਫਸਰ ਨੇ, ਪਰ ਉਹਨਾਂ ਦਾ ਲੋਕਾਂ 'ਚ ਉਨੀ ਪੈਠ ਨਹੀਂ ਲੱਗਦੀ। ਔਰ ਹਰਿੰਦਰ ਖਾਲਸਾ ਦਾ ਕੱਦ ਵੱਡਾ ਲੱਗਦਾ ਭਾਜਪਾ ਨੂੰ, ਸੋ ਹਰਿੰਦਰ ਖਾਲਸਾ ਨੂੰ ਵੀ ਉਤਾਰ ਸਕਦੀ ਹੈ ਭਾਜਪਾ, ਇਹ ਕੋਈ ਇਹਦੇ 'ਚ ਸ਼ੱਕ ਨਹੀਂ ਜੱਟਪੁਰੀ ਸਾਹਿਬ।
ਡੱਲਾ ਜੀ, ਆਪਾਂ ਪਟਿਆਲਾ ਹਲਕੇ ਦੀ ਗੱਲ ਕਰੀਏ, ਜਿਹੜਾ ਕਿ ਇਸ ਵਕਤ ਜਿਹੜਾ ਮੁੱਖ ਮੰਤਰੀ Captain Amrinder Singh ਦਾ ਜੱਦੀ ਸ਼ਹਿਰ ਆ, ਤੇ ਉੱਥੇ ਦੀ ਆਪਾਂ ਸਿਆਸਤ ਬਾਰੇ ਗੱਲ ਕਰੀਏ, ਪਟਿਆਲਾ ਸੀਟ ਬਾਰੇ, ਰਿਆਸਤੀ ਜਿਹੜਾ ਪਟਿਆਲਾ ਹਲਕਾ, ਉੱਥੇ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਹੈਗੇ ਆ ਉਮੀਦਵਾਰ ਆ ਕਾਂਗਰਸ ਦੇ, ਪਰ ਦੂਜੇ ਪਾਸੇ ਜਿਹੜੇ ਅਕਾਲੀ ਦਲ ਦੇ ਵੀ ਪ੍ਰਭਾਵੀ ਉਮੀਦਵਾਰ ਆ ਸਰਜੀਤ Singh ਰਖੜਾ, ਤੇ ਇੱਕ ਜਿਹੜਾ ਹੈਗਾ ਤੀਜੀ ਧਿਰ, ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਬਾਗੀ ਸੀਗੇ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਆਪਣੀ ਜਿਹੜੀ ਹੁਣ Punjab ਲੋਕ ਮੰਚ ਬਣਾਇਆ, ਰਵਾਇਤੀ ਨਸ਼ਿਆਂ ਨੂੰ ਜਿਹੜਾ ਬਹਾਲ ਕਰਨ ਲਈ Punjab ਦੇ ਵਿੱਚ ਬਣਾਇਆ, ਤਾਂ ਕਿ ਉਹਨਾਂ ਦੀ ਬਹੁਤ ਵੱਡੇ ਪੱਧਰ ਤੇ ਪਿੰਡਾਂ ਦੇ ਲੈਵਲ ਤੇ ਗੱਲ ਚੱਲੀ ਹੋਈ ਆ ਵੀ ਰਵਾਇਤੀ ਨਸ਼ੇ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ Punjab ਦੇ ਵਿੱਚ ਸ਼ੁਰੂ ਕੀਤਾ ਜਾਵੇ ਤੇ ਉਹ ਖੇਤੀ ਸ਼ੁਰੂ ਜਾਵੇ ਰਵਾਇਤੀ ਨਸ਼ਿਆਂ ਦੀ, ਤਾਂ ਕਿ ਜਿਹੜਾ ਹੈਗਾ Punjab ਦਾ ਜਿਹੜਾ ਨੌਜਵਾਨ ਆ ਉਹ ਸਿੰਥੈਟਿਕ ਡਰੱਗ ਜਿਹੜੀ ਹੈਗੀ ਆ ਉਹਦੇ ਵਿੱਚ ਜਾਲ ਦੇ ਵਿੱਚ ਨਾ ਫਸੇ, ਨਾ ਖੁਦਕੁਸ਼ੀਆਂ ਹੋਣ ਤੇ ਉਹਦੇ ਬਾਰੇ
ਖੇਤੀ ਸ਼ੁਰੂ ਕੀਤੀ ਜਾਵੇ, ਇਨਕਮ ਵੀ ਬਣੇ ਕਿਸਾਨਾਂ ਦੀ। ਦੇਖੋ, ਬਟ ਤੁਹਾਡਾ ਸਵਾਲ ਮੈਂ ਸਮਝ ਗਿਆ ਜੱਟਪੁਰੀ ਸਾਹਿਬ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੇ ਇਹ ਗੱਲ ਬੜੀ ਸ਼ਿੱਦਤ ਨਾਲ ਰੱਖੀ। ਸਾਡੇ ਮੁਲਕ ਦੇ ਕਈ ਹਿੱਸਿਆਂ ਦੇ ਵਿੱਚ ਜਿਹੜੇ ਰਵਾਇਤੀ ਨਸ਼ੇ ਨੇ ਉਹਨਾਂ ਦੀ ਖੇਤੀ ਹੁੰਦੀ ਹੈ ਤੇ Punjab 'ਚ ਨਹੀਂ ਹੁੰਦੀ। ਤੇ ਜੇ ਲੋਕਤੰਤਰਿਕ ਤਰੀਕੇ ਨਾਲ ਡਾਕਟਰ ਧਰਮਵੀਰ ਗਾਂਧੀ ਨੇ ਇਹ ਗੱਲ ਚੱਕੀ ਹੈ, ਤਾਂ ਸਾਡੇ ਬਹੁਤ ਸਾਰੇ ਕਿਸਾਨ ਸੰਗਠਨਾਂ ਨੂੰ ਇਹ ਗੱਲ ਡਾਕਟਰ ਧਰਮਵੀਰ ਗਾਂਧੀ ਦੀ ਸਮਝ ਆਈ ਹੈ ਕਿ ਜੇ Punjab 'ਚ ਵੀ ਅਸੀਂ ਕੋਈ ਕਾਨੂੰਨ ਬਣਾ ਕੇ ਲੀਗਲਾਈਜ਼ ਤਰੀਕੇ ਨਾਲ ਅਜਿਹੇ ਜਿਹੜੇ ਰਵਾਇਤੀ ਨਸ਼ੇ ਆ, ਜੇ ਅਗਰ ਅਸੀਂ ਮੈਡੀਸਨਲ ਪਲਾਂਟਸ ਵੀ ਕਹਿ ਦਿੰਦੇ ਆ ਇਹਨਾਂ ਨੂੰ, ਜੇ ਅਸੀਂ ਇਹਨਾਂ ਦੀ ਖੇਤੀ ਕਰ ਲਈਏ ਤਾਂ ਸਾਡੀ ਆਰਥਿਕਤਾ ਸੁਧਰ ਸਕਦੀ ਹੈ। ਔਰ ਕੋਈ ਦੋ ਰਾਏ ਨਹੀਂ ਹੈ, ਸਾਡਾ ਪਾਣੀ ਘਟ ਰਿਹਾ, ਖਤਮ ਹੋ ਰਿਹਾ, ਝੋਨਾ ਕਣਕ ਲਾ ਲਾ ਸਾਡੀ ਜ਼ਮੀਨ ਦਾ ਜਿਪਸਮ ਖਤਮ ਹੋ ਗਿਆ, ਕਿਤੇ ਖਾਰਾ ਪੈ ਗਿਆ, ਕਿਤੇ ਸਾਡੀ ਫਸਲ ਦੀ ਉਪਜਾਊ ਸ਼ਕਤੀ ਖਤਮ ਹੋ ਗਈ, 60 ਬਲਾਕ ਸਾਡੇ ਇੰਨੇ ਸੈਂਸਿਟਿਵ ਹੋ ਗਏ। ਔਰ ਇਸ ਵਾਰ ਮੈਨੂੰ ਡਰ ਹੈ, ਮੈਂ ਭਰੋਸਾ ਨਹੀਂ ਕਹੂੰਗਾ, ਮੈਨੂੰ ਡਰ ਹੈ ਕਿ ਇਸ ਵਾਰ Punjab 'ਚ ਕਿਤੇ ਨਾ ਕਿਤੇ ਜਿਹੜੇ ਜ਼ਮੀਨ ਹੇਠਲਾ ਪਾਣੀ ਹੈ ਸਮਰਸੀਬਲ ਪੰਪਾਂ ਨਾਲ ਨਿਕਲਣਾ ਬੰਦ ਹੋ ਜਾਣਾ ਹੈ, ਕਿਉਂਕਿ ਬਹੁਤ ਬਲੈਕ ਲਿਸਟ ਕੀਤੇ ਹੋਏ ਨੇ ਬਲਾਕ। ਸੋ ਜੇ ਸਮਰਸੀਬਲ ਪੰਪ ਇਸ ਵਾਰ ਸਾਡੇ ਪਾਣੀ ਕੱਢਣਾ ਛੱਡ ਗਏ ਇੱਕ ਥਾਂ ਤੋਂ ਵੀ, ਸਮਝ ਲਓ Punjab ਦੇ ਬੰਜਰ ਹੋਣ ਦੀ ਸ਼ੁਰੂਆਤ ਹੋ ਗਈ। ਉਸ ਕੇਸ 'ਚ Punjab ਬੰਜਰ ਨਹੀਂ ਹੋਊਗਾ ਜੇ ਰਾਵੀ ਨੂੰ ਜਾਂਦਾ ਫਾਲਤੂ ਪਾਣੀ ਸਾਡੀਆਂ Punjab ਦੇ ਦਰਿਆਵਾਂ 'ਚ ਆਉਣ ਲੱਗ ਜੇ ਤੇ ਸਾਡਾ ਦਰਿਆਵਾਂ ਦੇ ਜ਼ਰੀਏ ਸਾਡਾ ਅੰਡਰਗਰਾਉਂਡ ਵਾਟਰ ਹੈ ਉਹ ਰੀਚਾਰਜ ਹੋਵੇ ਤੇ ਸਾਡਾ ਮੌਨਸੂਨ ਦਾ ਸੈਸ਼ਨ ਚੰਗਾ ਰਹਿ ਜੇ, ਤਾਂ Punjab ਬਚੂਗਾ, ਨਹੀਂ ਤਾਂ Punjab ਬੰਜਰ ਹੋਣਾ ਹੀ ਹੋਣਾ। ਜਿਸ ਤਰੀਕੇ ਨਾਲ ਪਾਣੀ ਦੀ ਦੁਰਵਰਤੋਂ ਜਾਂ ਸੁਯੋਗ ਵਰਤੋਂ ਪੂਰੇ ਦੇਸ਼ ਲਈ ਹੋ ਰਹੀ ਹੈ, ਕਣਕ ਸਾਰੇ ਮੁਲਕ ਨੇ ਖਾਣੀ ਹੈ, ਝੋਨਾ ਵੀ, ਨਾ ਸਾਨੂੰ ਪੂਰਾ ਮੁੱਲ ਮਿਲਣਾ ਹੈ ਤੇ ਨਾ ਸਾਡਾ ਪਾਣੀ ਤੇ ਜ਼ਮੀਨ ਬਚ ਰਹੀ ਹੈ। ਸੋ ਗਾਂਧੀ ਨੇ ਇਹ ਸਾਡੀ ਰੋਜ਼ੀ ਰੋਟੀ ਨਾਲ ਜੁੜਿਆ ਮੁੱਦਾ ਚੱਕਿਆ ਗੰਭੀਰਤਾ ਦੇ ਨਾਲ। ਔਰ ਦੂਜਾ, ਡਾਕਟਰ ਧਰਮਵੀਰ ਗਾਂਧੀ ਲਗਾਤਾਰ ਸਰਗਰਮ ਰਹੇ ਨੇ। ਮੈਂ ਇਹ ਕਹਿ ਸਕਦਾ ਕਿ ਪਿਛਲੇ 5 ਸਾਲ ਅਜਿਹਾ ਮੈਂਬਰ ਪਾਰਲੀਮੈਂਟ ਸਿਰਫ ਡਾਕਟਰ ਧਰਮਵੀਰ ਗਾਂਧੀ ਹੈ ਜਿਹੜਾ ਲਗਾਤਾਰ ਸਰਗਰਮ ਰਿਹਾ ਹੈ। ਭਾਵੇਂ ਉਹ ਬਾਗੀ ਸੀ ਆਮ ਆਦਮੀ ਪਾਰਟੀ ਤੋਂ, ਆਮ ਆਦਮੀ ਪਾਰਟੀ ਨੂੰ ਉਹਨਾਂ ਦੀ ਗੱਲ ਪਸੰਦ ਨਹੀਂ ਸੀ ਆਈ, ਉਹਨਾਂ ਨੂੰ ਮੁਅੱਤਲ ਕੀਤਾ, ਪਰ ਡਾਕਟਰ ਧਰਮਵੀਰ ਗਾਂਧੀ ਸਰਗਰਮ ਰਿਹਾ ਔਰ ਬੀਬੀ ਪ੍ਰਨੀਤ ਕੌਰ ਦੇ ਨਾਲ ਸਖਤ ਮੁਕਾਬਲਾ ਇਸ ਵਾਰ ਡਾਕਟਰ ਗਾਂਧੀ ਦਾ। ਡਾਕਟਰ ਗਾਂਧੀ ਨੂੰ ਘੱਟ ਨਹੀਂ ਸਮਝਣਾ ਚਾਹੀਦਾ ਇਸ ਵਾਰ। ਭਾਵੇਂ Captain Amrinder ਦੀ ਧਰਮ ਪਤਨੀ ਹੈ ਬੀਬੀ ਪ੍ਰਨੀਤ ਕੌਰ, ਪਹਿਲਾਂ ਵੀ ਜਿੱਤ ਚੁੱਕੀ ਹੈ ਬੀਬੀ, ਵਿਦੇਸ਼ ਰਾਜ ਮੰਤਰੀ ਰਹੀ ਹੈ, ਕਿਉਂਕਿ ਹੁਣ ਅਕਾਲੀ ਦਲ ਨੇ ਵੀ ਪੂਰਾ ਜ਼ੋਰ ਲਾਤਾ। ਐਤਕੀ ਅਕਾਲੀ ਦਲ ਦਾ ਕੋਈ ਕਮਜ਼ੋਰ ਉਮੀਦਵਾਰ ਨਹੀਂ ਇੱਥੇ ਦਿਖ ਰਿਹਾ। ਜਿਵੇਂ ਪਿਛਲੀ ਵਾਰੀ ਤਾਂ ਜਿਹੜੇ ਨੇ ਉਸ ਪੱਧਰ ਦੇ ਉਮੀਦਵਾਰ ਸਾਨੂੰ ਨਹੀਂ ਦਿਖਦੇ ਸੀ, ਇਸ ਵਾਰ ਤਕੜਾ ਉਮੀਦਵਾਰ ਹੈ ਅਕਾਲੀ ਦਲ ਦਾ, ਸਾਬਕਾ ਕੈਬਨਿਟ ਮੰਤਰੀ ਹੈ ਸੁਰਜੀਤ Singh ਰਖੜਾ, ਲੋਕਲ ਹੈ, ਚੰਗਾ ਆਧਾਰ ਹੈ, ਲੋਕਾਂ 'ਚ ਵਿਚਰਦੇ ਨੇ, ਪਿੰਡਾਂ 'ਚ ਵਿਚਰਦੇ ਨੇ। ਸੋ ਮੁਕਾਬਲਾ ਪਟਿਆਲੇ 'ਚ ਹੋ ਜਾਣਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਤਕੋਣਾ। ਅਕਾਲੀ ਦਲ ਤਕੋਣੇ ਮੁਕਾਬਲੇ 'ਚ ਆਊਗਾ, ਸੁਰਜੀਤ ਰਖੜਾ, Captain Amrinder Singh ਦੀ ਧਰਮ ਪਤਨੀ ਪ੍ਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ। ਜਦੋਂ ਤਿਕੋਣਾ ਮੁਕਾਬਲਾ ਹੋਣਾ ਜੱਟਪੁਰੀ ਸਾਹਿਬ, ਤੇ ਨਤੀਜਾ ਕੋਈ ਵੀ ਹੋ ਸਕਦਾ ਪਟਿਆਲੇ ਦੇ ਵਿੱਚ। ਡਾਕਟਰ ਧਰਮਵੀਰ ਗਾਂਧੀ ਨੂੰ ਵੀ ਘੱਟ ਨਾ ਸਮਝੋ। ਜੇ ਕਾਂਗਰਸ ਵਾਲੇ ਦਾਅਵਾ ਕਰਦੇ ਨੇ ਕਿ ਅਸੀਂ ਜਿੱਤਾਂਗੇ, ਜੇ ਅਕਾਲੀ ਕਹਿੰਦੇ ਨੇ ਇਸ ਵਾਰ ਅਸੀਂ ਜਿੱਤਣਾ ਹੈ, ਤੇ ਡਾਕਟਰ ਧਰਮਵੀਰ ਗਾਂਧੀ ਨੂੰ ਬਿਲਕੁਲ ਘੱਟ ਉੱਥੇ ਨਹੀਂ ਸਮਝਿਆ ਜਾਂਦਾ। ਮੁੱਦਿਆਂ ਤੇ ਲੜਾਈ ਕੀਤੀ ਹੈ, ਡਾਕਟਰ ਧਰਮਵੀਰ ਗਾਂਧੀ ਦੀ ਖਾਸੀਅਤ ਇਹ ਹੈ ਔਰ ਸੇਵਾ ਵੀ ਬਹੁਤ ਕਰਦੇ ਨੇ, ਉਹਨਾਂ ਦੀ ਸੇਵਾ ਭਾਵਨਾ ਵੀ ਬਹੁਤ ਹੈ। ਔਰ ਅੱਜ ਉਹਨਾਂ ਨੇ ਫੇਰ ਬੀਬੀ ਪ੍ਰਨੀਤ ਕੌਰ ਤੇ ਵੀ ਕਈ ਸਵਾਲ ਖੜੇ ਕੀਤੇ ਨੇ, ਉਹਨਾਂ ਦੀ ਮੈਂ ਗੱਲ ਵੀ ਸੁਣਾ ਦਿੰਨੇ ਆਪਾਂ। ਉਹਨਾਂ ਨੇ ਬੁਲਟ ਪ੍ਰੂਫ ਗੱਡੀ ਤੇ ਸਵਾਲ ਖੜਾ ਕੀਤਾ। ਉਹ ਕਹਿੰਦੇ Captain Amrinder ਦੱਸਣ 2 ਸਾਲ 'ਚ ਉਹਨਾਂ ਨੇ ਕੀ ਕੀਤਾ। ਉਹ ਕਹਿੰਦੇ ਬੁਲਟ ਪ੍ਰੂਫ ਗੱਡੀ ਦੀ ਬੀਬੀ ਪ੍ਰਨੀਤ ਕੌਰ ਨੂੰ ਕੀ ਲੋੜ ਹੈ। ਇਹ ਸਾਰੇ ਮਸਲਿਆਂ ਤੇ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਡਾਕਟਰ ਗਾਂਧੀ ਦੀ ਗੱਲ ਵੀ ਸੁਣੋ।
Punjab ਜਮਹੂਰੀ ਗੱਠਜੋੜ ਦੇ ਇੱਕ ਘਟਕ ਦਲ ਨਵਾਂ Punjab ਪਾਰਟੀ ਵੱਲੋਂ ਮੈਨੂੰ ਪਟਿਆਲੇ ਤੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ ਅਫੀਸ਼ੀਅਲੀ ਤੌਰ ਤੇ। ਆਪਣੇ ਪ੍ਰਤੀਦੰਦੀ ਸ਼੍ਰੀਮਤੀ ਮੈਡਮ ਪ੍ਰਨੀਤ ਕੌਰ ਹੋਰਾਂ ਨੂੰ ਦੋ ਤਿੰਨ ਸਵਾਲ ਕਰਨੇ ਚਾਹੁੰਦਾ ਹੈਗਾ ਕਿ ਉਹ ਇਲੈਕਸ਼ਨ ਕਿਉਂ ਲੜ ਰਹੇ ਨੇ। ਪਹਿਲੀ ਗੱਲ ਹੈ ਕਿ 15 ਸਾਲ ਉਹਨਾਂ ਨੇ ਕਿਹੜਾ ਮਾਰਕਾ ਮਾਰਿਆ ਤੇ ਹੁਣ ਉਹ ਕਿਹੜਾ ਮਾਰਕਾ ਮਾਰਨਗੇ, ਜਿਸ ਕਰਕੇ ਉਹਨਾਂ ਨੇ ਪਟਿਆਲਾ ਸੀਟ ਤੇ ਸਾਰੇ ਬਾਕੀ ਕਾਂਗਰਸੀਆਂ ਨੂੰ ਦਰਕਨਾਰ ਕਰਕੇ, ਜਿਵੇਂ ਕੋਈ ਹੋਰ ਕੋਈ ਕਾਂਗਰਸੀ ਕਾਬਲ ਨਹੀਂ ਹੁੰਦਾ, ਇਹ ਸਿਰਫ ਸ਼ਾਹੀ ਖਾਨਦਾਨ ਹੀ ਕਾਬਲ ਹੈ ਰਾਜ ਕਰਨ ਦੇ, ਉਹ ਕਿਹੜੇ ਬਲਬੂਤੇ ਆਪਣੀ ਦਾਅਵੇਦਾਰੀ ਠੋਕ ਰਹੇ ਨੇ ਜਾਂ ਇਸ ਦੇ ਨੁਮਾਇੰਦੇ ਬਣੇ ਨੇ ਜਾਂ ਇਸ ਨੂੰ ਉਹਨਾਂ ਨੂੰ ਚੁਣਿਆ ਗਿਆ ਹੈਗਾ।
ਫੈਸਲਾ ਹੋਊਗਾ, ਉਹ ਮੈਦਾਨ 'ਚ ਆਣਗੇ, ਲੜਾਈ ਹੋਏਗੀ और ਲੋਕ ਉਹਦਾ ਫਤਵਾ ਦੇਣਗੇ। उनको बोलो वो घर में बैठे, मैं जैसे प्रचार करना मैंने करना है। मैं गाड़ी में बैठ के नहीं प्रचार करती, मैं लोगों में जाके प्रचार करती।
ਕਾਂਗਰਸ ਜਿੰਨਾ ਮਰਜ਼ੀ ਭੱਜ ਲਵੇ, ਅੱਜ ਦੇਸ਼ ਦੇ ਅੰਦਰ ਲੋਕ ਕਾਂਗਰਸ ਤੋਂ ਬਦਲਾ ਲੈਣਾ ਚਾਹੁੰਦੇ ਔਰ ਖਾਸ ਤੌਰ ਤੇ Punjab ਦੀ ਕਾਂਗਰਸ, ਜਿਹੜੀ ਵਾਅਦਾ ਖਿਲਾਫੀ ਦੀ ਕਾਂਗਰਸ।
ਆਪਾਂ ਹੁਣ ਜੀ Punjab ਦੇ ਵਿੱਚ ਤੀਜੀ ਧਿਰ ਵਜੋਂ ਉੱਭਰੀ ਜਿਹੜੀ ਹੁਣ ਮੁੱਖ ਆਪੋਜੀਸ਼ਨ ਦੇ ਵਿੱਚ ਬੈਠੀ ਆ ਆਮ ਆਦਮੀ ਪਾਰਟੀ। ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਡੱਲਾ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਸਟੈਂਡ ਹੋਰ ਹੈਗਾ, ਦਿੱਲੀ ਦੇ ਵਿੱਚ ਹੋਰ ਆ, ਪੂਰੇ ਦੇਸ਼ ਦੇ ਵਿੱਚ ਹੋਰ ਆ। ਜਿਹੜਾ ਇਹਨਾਂ ਦਾ ਬਾਨੀ ਨੇ Kejariwal ਸਾਹਿਬ, ਜਿਵੇਂ ਕਿਉਂਕਿ ਉਹਨਾਂ ਨੇ ਮਹਾਗਠਬੰਧਨ ਦੇ ਵਿੱਚ ਅਲਾਇੰਸ ਦੇ ਵਿੱਚ ਜਿਹੜਾ ਹੈਗਾ ਰਾਹੁਲ ਗਾਂਧੀ ਨੇ ਬਣਾਇਆ, ਜਿਹਦੇ ਵਿੱਚ ਮਾਇਆਵਤੀ ਵੀ ਹੈਗੇ ਆ, ਅਖਿਲੇਸ਼ ਯਾਦਵ ਵੀ ਆ, ਤੇ ਪਰ ਦਿੱਲੀ ਦੇ ਵਿੱਚ ਵੀ ਉਹ ਕਿਉਂਕਿ 67 ਸੀਟਾਂ ਨੇ ਇਹਨਾਂ ਦੀਆਂ, 17 ਦੇ ਵਿੱਚੋਂ 67 ਸੀਟਾਂ ਆਮ ਆਦਮੀ ਪਾਰਟੀ ਕੋਲੇ ਆ। ਦਿੱਲੀ ਦੇ ਵਿੱਚ ਵੀ ਉਹ ਮੈਸੇਜ ਤੇ ਜਿਹੜਾ ਟਵੀਟ ਤੇ ਟਵੀਟ ਕਰ ਰਹੇ ਆ ਵੀ ਅੱਜ ਭਲਕ ਗਠਬੰਧਨ ਜਿਹੜਾ ਕਾਂਗਰਸ ਦੇ ਨਾਲ ਹੋ ਰਿਹਾ, ਤੇ Punjab ਦੇ ਵਿੱਚ Punjab ਵਾਲਿਆਂ ਨੇ ਮਨਾ ਕਰ ਦਿੱਤਾ, Punjab ਵਾਲੇ ਕਾਂਗਰਸ ਦੇ ਖਿਲਾਫ ਬੋਲ ਰਹੇ ਨੇ। ਜਿਹੜੇ Punjab ਦੀ ਆਮ ਆਦਮੀ ਪਾਰਟੀ ਆ, ਉਹਨਾਂ ਦੀਆਂ ਟਿੱਪਣੀਆਂ ਕਾਂਗਰਸ ਪਾਰਟੀ ਦੇ ਖਿਲਾਫ ਹੁੰਦੀਆਂ ਨੇ ਔਰ ਦਿੱਲੀ ਦੇ ਵਿੱਚ ਹੋਰ ਉਹਨਾਂ ਦਾ ਜਿਹੜੇ ਹੈਗੀ ਆ ਵਿਉਂਤਬੰਦੀ ਆ, ਤੇ ਇਹਦੇ ਪਿੱਛੇ ਕੀ ਕਾਰਨ ਆ, ਉਹ ਕਿਉਂ ਗੜਗੜਾਉਂਦੇ ਆ ਵੀ ਇੰਨੀ ਪ੍ਰਭਾਵਸ਼ਾਲੀ ਜਿਹੜੀ ਹੈਗੀ ਆ ਉੱਥੇ ਉਹਨਾਂ ਦੇ 67 ਮੈਂਬਰ ਐਮਐਲਏ ਹੋਣ?
ਦੇਖੋ, ਜਿਹੜੀ ਤੁਸੀਂ ਗੱਲ ਦਿੱਲੀ ਵਾਲੀ ਕੀਤੀ ਹੈ ਜੱਟਪੁਰੀ ਸਾਹਿਬ, ਸਪਸ਼ਟ ਤੌਰ ਤੇ ਮੈਂ ਕਹਿਣਾ ਚਾਹੂੰਗਾ ਕਿ ਰਣਦੀਪ ਸੁਰਜੇਵਾਲਾ ਨੇ ਅੱਜ ਫੇਰ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ, ਬਿਆਨ ਦਿੱਤਾ ਇੱਕ ਉਹਨਾਂ ਨੇ, ਉਹ ਕਹਿੰਦੇ Punjab ਤੇ ਹਰਿਆਣੇ 'ਚ ਸਾਡਾ ਗੱਠਜੋੜ ਨਹੀਂ ਹੋਣਾ। ਸੋ ਰਾਹੁਲ ਗਾਂਧੀ ਵੀ ਚਾਹੁੰਦੇ ਨੇ ਕਿ Punjab ਤੇ ਹਰਿਆਣੇ 'ਚ ਗੱਠਜੋੜ ਨਾ ਕਰੀਏ। ਦੇਖੋ, Punjab 'ਚ ਲਗਭਗ 9 ਸੀਟਾਂ ਕਾਂਗਰਸ ਅਨਾਉਂਸ ਕਰ ਚੁੱਕੀ ਹੈ, 4 ਸੀਟਾਂ ਰਹਿ ਗਈਆਂ। ਇਹਨਾਂ 4 ਸੀਟਾਂ ਤੇ ਕੋਈ ਸੰਭਾਵਨਾ ਹੀ ਨਹੀਂ ਹੈ ਕਿ ਉਹ 4 ਸੀਟਾਂ ਛੱਡ ਦੇਣ।
Captain ਸਿਰਫ Amrinder Singh ਪਹਿਲਾਂ ਹੀ ਕਹਿ ਚੁੱਕੇ ਆ ਜੀ ਸਾਨੂੰ
ਅਸੀਂ ਨਹੀਂ ਕਰਨਾ, ਕਿਉਂਕਿ Captain Amrinder ਗੱਠਜੋੜ ਕਰਕੇ ਆਪਣਾ ਕੱਦ ਨਹੀਂ ਘਟਾਉਣਾ ਚਾਹਣਗੇ। ਇਸ ਕਰਕੇ Punjab ਤੇ ਹਰਿਆਣੇ 'ਚ ਗਠਬੰਧਨ ਹੈ ਜਿਹੜਾ ਘੱਟ ਲੱਗਦਾ, ਨਹੀਂ ਹੋਊਗਾ ਮੈਨੂੰ ਲੱਗਦਾ ਮੌਜੂਦਾ ਹਾਲਾਤਾਂ 'ਚ। ਔਰ ਅੱਜ ਰਣਦੀਪ ਸੁਰਜੇਵਾਲ ਨੇ ਸਪਸ਼ਟ ਵੀ ਕਰਤਾ। ਦੂਜੇ ਪਾਸੇ ਆਪ ਵਾਲੇ ਦਿੱਲੀ 'ਚ ਕਹਿੰਦੇ ਕਿ ਚੰਡੀਗੜ੍ਹ, ਹਰਿਆਣਾ ਤੇ Punjab ਵੀ ਕਰੋ, ਕਿਉਂਕਿ ਆਪ ਨੂੰ ਇਹ ਹੈ ਕਿ ਅਸੀਂ ਇਕੱਲੇ ਦਿੱਲੀ ਤੱਕ ਸੀਮਿਤ ਨਾ ਰਹੀਏ, ਸਾਡਾ ਬਾਕੀ ਹਿੱਸਿਆਂ ਦੇ ਵਿੱਚ ਵੀ ਜਿਹੜਾ ਵੋਟ ਬੈਂਕ ਹੈ ਉਹ ਬਰਕਰਾਰ ਰਵੇ, ਤਾਂ ਕਿ ਉਹਦੇ ਨਾਲ ਸਾਡੀ ਇੱਕ ਕੌਮੀ ਪਾਰਟੀ ਦੀ ਇਮੇਜ ਬਣਦੀ ਰਹੂਗੀ, ਖੇਤਰੀ ਪਾਰਟੀ ਦੀ ਇਮੇਜ ਸਾਡੀ ਮਜ਼ਬੂਤ ਹੁੰਦੀ ਰਹੂਗੀ। ਉਹਨਾਂ ਦੀ ਇਹ ਸੋਚ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਆਪ ਦਾ ਤੇ ਕਾਂਗਰਸ ਦਾ Punjab, ਹਰਿਆਣਾ, ਚੰਡੀਗੜ੍ਹ 'ਚ ਗੱਠਜੋੜ ਹੋਊਗਾ। ਹਰਿਆਣੇ 'ਚ ਇੱਕ ਅੱਧੀ ਸੀਟ ਤੇ ਹੋ ਜੇ ਗੱਲ ਵੱਖਰੀ ਹੈ, ਨਾ ਚੰਡੀਗੜ੍ਹ ਹੋਊਗਾ ਨਾ Punjab ਹੋਊਗਾ, ਇਹ ਤਾਂ ਤੈਅ ਹੈ। ਦੂਸਰੀ ਗੱਲ, ਦਿੱਲੀ 'ਚ ਜੇ ਗੱਠਜੋੜ ਹੁੰਦਾ ਤਾਂ ਕੋਈ ਸ਼ੱਕ ਨਹੀਂ ਕਿ ਆਪ ਤੇ ਕਾਂਗਰਸ ਅਗਰ ਇਕੱਠੇ ਹੋ ਜਾਂਦੇ ਨੇ ਤੇ ਉਹਦੇ ਨਾਲ ਭਾਜਪਾ ਨੂੰ ਹਰਾਉਣਾ ਆਸਾਨ ਹੋਊਗਾ। ਔਰ ਰਾਹੁਲ ਗਾਂਧੀ ਬਹੁਤ ਸੋਚ ਸਮਝ ਕੇ ਹੁਣ ਗੱਠਜੋੜ ਤੇ ਅੱਗੇ ਵਧ ਰਹੇ ਨੇ। ਦੇਖੋ ਕਿੰਨੇ ਦਿਨ ਹੋ ਗਏ ਰਾਹੁਲ ਗਾਂਧੀ ਨੇ, ਜਿਵੇਂ ਅਸੀਂ ਕਈ ਵਾਰੀ ਪਤੰਗ ਉਡਾ ਕੇ ਪੇਚਾਂ ਨਹੀਂ ਲਾਉਂਦੇ, ਆਪ ਟਿੱਕੇ ਲਾ ਲੈਂਦੇ ਆ ਪਤੰਗ, ਜਿਹੜੇ ਪਤੰਗ ਉਡਾਉਂਦੇ ਉਹਨਾਂ ਨੂੰ ਪਤਾ ਹੋਣਾ, ਆਪਾਂ ਟਿਕਾ ਲੈਂਦੇ ਆ ਪਤੰਗ ਇੱਕ ਥਾਂ ਤੇ ਜਾਂ ਕਿਸੇ ਜਵਾਕ ਨੂੰ ਫੜਾ ਦਿੰਦੇ ਆ ਵੀ ਫੜ ਕੇ ਬੈਠਾ ਰਹੇ, ਪੇਚਾਂ ਨਹੀਂ ਲਾਉਂਦੇ। ਸੋ ਰਾਹੁਲ ਗਾਂਧੀ ਹਜੇ ਪੇਚਾਂ ਨਹੀਂ ਲਾ ਰਹੇ। ਉਹ ਰਾਹੁਲ ਗਾਂਧੀ ਸਿਰਫ ਸੰਕੇਤ ਦੇਤੇ ਉਹਨਾਂ ਨੇ ਵੀ ਸਾਡਾ ਇਨਕਾਰ ਨਹੀਂ ਗਠਬੰਧਨ ਤੋਂ, ਤੇ ਸ਼ਾਂਤ ਬੈਠੇ ਨੇ। ਤੇ ਆਮ ਆਦਮੀ ਪਾਰਟੀ ਵਾਲੇ ਰੋਜ਼ ਗਠਬੰਧਨ ਤੇ ਬਿਆਨ, ਰੋਜ਼ ਗਠਬੰਧਨ ਤੇ ਬਿਆਨ, ਉਹਦੇ ਨਾਲ ਲੋਕਾਂ 'ਚ ਪ੍ਰਭਾਵ ਇਹ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਸਾਡਾ ਕਾਂਗਰਸ ਨਾਲ ਗਠਬੰਧਨ ਹੋਵੇ। ਉਹਦੇ ਨਾਲ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਭੰਡ ਰਹੀਆਂ ਨੇ, ਤੇ ਜੇ ਗੱਠਜੋੜ ਨਹੀਂ ਵੀ ਹੁੰਦਾ ਤਾਂ ਜਿਹੜਾ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਹੈ ਉਹ ਖਿਸਕੂਗਾ ਕਿ ਇਹਨਾਂ ਦਾ ਸਟੈਂਡ ਰਾਜਨੀਤਿਕ ਨਹੀਂ ਹੈ, ਇਹ ਕਾਂਗਰਸ ਨਾਲ ਕਿਉਂ ਤਰਲੋ ਮੱਛੀ ਹੋ ਰਹੇ ਨੇ ਸਮਝੌਤਾ ਕਰਨ ਲਈ। ਸੋ ਰਾਹੁਲ ਗਾਂਧੀ ਇਸ ਤਕਨੀਕ ਤੇ ਕੰਮ ਕਰ ਰਹੇ ਨੇ ਔਰ ਜਦੋਂ ਆਪ ਵਾਲਿਆਂ ਨੂੰ ਲੱਗੂਗਾ ਵੀ ਹੁਣ ਕੋਈ ਹੱਲ ਨਹੀਂ, ਰਾਹੁਲ ਗਾਂਧੀ ਜਿੰਨੀਆਂ ਸੀਟਾਂ ਪੇਸ਼ ਕਰ ਰਿਹਾ, ਪ੍ਰਸਤਾਵ ਲਿਆ ਰਿਹਾ, ਅਸੀਂ ਉਹੀ ਮੰਨ ਲਈਏ, ਤੇ ਫਿਰ ਰਾਹੁਲ ਗਾਂਧੀ ਨੇ ਸਮਝੌਤਾ ਕਰ ਲੈਣਾ, ਕਿਉਂਕਿ ਰਾਹੁਲ ਗਾਂਧੀ ਦੇ ਵੀ ਸਲਾਹਕਾਰ ਆਲੇ ਦੁਆਲੇ ਇਸ ਰਣਨੀਤੀ ਤੇ ਕੰਮ ਕਰ ਰਹੇ ਨੇ ਕਿ ਕਿਵੇਂ ਜਿਹੜਾ ਸਮਝੌਤਾ ਉਹ ਕੀਤਾ ਜਾਵੇ। ਔਰ ਇਹਦੇ ਨਾਲ ਜਿੰਨਾ ਲਟਕ ਕੇ ਸਮਝੌਤਾ ਹੋਊਗਾ ਦਿੱਲੀ 'ਚ ਆਪ ਨਾਲ, ਓਨੀ ਸ਼ੀਲਾ ਦੀਕਸ਼ਿਤ ਦੀ ਸਿਆਸੀ ਇੱਜ਼ਤ ਮਜ਼ਬੂਤ ਹੋਊਗੀ, ਕਿਉਂਕਿ ਹਜੇ ਇਹ ਵੀ ਪ੍ਰਭਾਵ ਜਾ ਰਿਹਾ ਕਿ ਸ਼ੀਲਾ ਦੀਕਸ਼ਿਤ ਅੜੀ ਹੋਈ ਹੈ, ਕਿਉਂਕਿ Kejariwal ਸ਼ੀਲਾ ਦੀਕਸ਼ਿਤ ਬਾਰੇ ਅਵਾ ਤਵਾ ਬੋਲਦਾ ਸੀ। ਸੋ ਹੁਣ Kejariwal ਨੂੰ ਆਟੇ ਦਾਲ ਦਾ ਭਾਅ ਮੈਨੂੰ ਲੱਗਦਾ ਸਮਝ ਆ ਗਿਆ ਹੋਣਾ ਕਿ ਸਿਆਸਤ ਦੇ ਵਿੱਚ ਕਿਸੇ ਨੂੰ ਵੀ ਕੀ ਬਣਾਉਣਾ ਪੈ ਸਕਦਾ। ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ। ਚਲੋ
ਡੱਲਾ ਜੀ, ਸਮਾਂ ਵੈਸੇ ਸਾਨੂੰ ਇਜਾਜ਼ਤ ਨਹੀਂ ਦਿੰਦਾ, ਸਵਾਲ ਬਹੁਤ ਜ਼ਿਆਦਾ ਨੇ। ਅਸੀਂ ਫੇਰ ਮਿਲਾਂਗੇ ਦਰਸ਼ਕਾਂ ਨੂੰ, ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।